ਸਤਿ ਸ੍ਰੀ ਅਕਾਲ ਮੇਰੇ ਪੰਜਾਬੀ ਵੀਰੋ, ਅੱਜ ਤੁਹਾਨੂੰ ਦਿਖਾਉਂਦੇ ਆ ਭੱਠਾ ਇੱਟਾਂ ਦਾ ਜੀ। ਇਹ ਸਾਈਡ ਖਾਲੀ ਪਈ ਹੈ, ਇਹ ਸਾਈਡ ਕੱਚੀ ਇੱਟ ਪੈਣੀ ਹੈ ਹਲੇ, ਇਹ ਸਾਈਡ ਪੈ ਚੁੱਕੀ। ਅੱਗੇ ਤੁਹਾਨੂੰ ਦਿਖਾਉਂਦੇ ਆ, ਇਹ ਜਿਹੜਾ ਇਹ ਚੀਜ਼ ਹੁੰਦੀ ਹੈ ਨਾ, ਇਹ ਫਰਸ਼ ਹੁੰਦਾ ਜੀ। ਇਹ ਫਰਸ਼, ਇਹਦੇ ਉੱਤੇ ਹੁੰਦੀ ਹੈ ਰਾਫਸ, ਜਿਹੜੀ ਆ ਰਾਫਸ ਪਈ ਹੈ। ਆਹ ਦੇਖੋ, ਇਹਨੂੰ ਸਾਈਡਾਂ ਤੇ ਤਾਰਨਾ ਪੈਂਦਾ ਹੈ। ਇਹਦੇ ਵਿੱਚ ਨਾ ਇਹ ਮੋਰੀਆਂ ਛੱਡੀਆਂ ਹੁੰਦੀਆਂ ਨੇ ਜਿੱਥੇ ਦੀ ਕੋਲਾ ਜਾਂਦਾ ਹੈ। ਜਿਵੇਂ ਇਹ ਮੋਰੀ ਆ ਗਈ, ਉਹ ਰਾਫਸ ਤਾਰੀ ਪਈ ਹੈ, ਇਹ ਫਰਸ਼ ਆ ਗਿਆ। ਤੇ ਇਹਨੂੰ ਅਸੀਂ ਵੈਸੇ ਚਾਪਾ ਕਹਿੰਦੇ ਜੀ, ਜਿਹੜਾ ਉੱਤੇ ਤਾਰਦੇ ਹੁੰਦੇ ਆ। ਗੱਡੀ ਭਰਨ ਲੱਗ ਰਹੀ ਹੈ ਜੀ ਅੰਦਰੋਂ। ਬਾਈ ਜੋਟਾ ਖੜਕਾਈਂ ਉਹ ਇੱਕ। ਖੜਕਾਇਓ ਜੀ। ਓਕੇ ਹੈ ਜੀ। ਇਹ ਹੁੰਦੀ ਹੈ ਰਾਫਸ ਨਾ, ਇਹ ਘੱਟੋ ਘੱਟ ਇਹਦੇ ਉੱਤੇ 1-1 ਫੁੱਟ ਪਾਣੀ ਪੈਂਦੀ ਆ। ਤੁਸੀਂ ਆਪ ਵੀ ਦੇਖ ਲਓ ਜੀ, ਘੱਟ ਤੋਂ ਘੱਟ 1 ਫੁੱਟ। ਜੇ 1 ਫੁੱਟ ਨਾ ਪਾਈਏ ਨਾ, ਨਾ ਤੌ ਰਹਿੰਦਾ, ਨਾ ਸੇਕ ਰਹਿੰਦਾ ਜੀ। ਉਹ ਇੰਨੀ ਉੱਚੀ ਹੁੰਦੀ ਹੈ ਚਿਮਨੀ। ਇਹ ਸਾਰੀ ਰਾਫਸ ਆ ਗਈ ਜੀ, ਉਧਰਲਾ ਪਾਸਾ ਖਾਲੀ ਹੈ, ਉਧਰ ਅਜੇ ਕੱਚੀ ਇੱਟ ਪੈਣ ਵਾਲੀ ਹੈ। ਇਹ ਸਾਰੀ ਸਾਈਡ ਨਾ ਪੱਕੀ ਇੱਟ ਪੈ ਚੁੱਕੀ ਹੈ। ਆਹ ਦੇਖੋ, ਆਹ ਸਾਰਾ ਪਾਸਾ ਖਾਲੀ ਪਿਆ ਇੱਧਰ। ਇਹ ਮਤਲਬ ਮੰਨ ਕੇ ਚੱਲੋ ਸਾਰੀ ਇੱਟ ਪੱਕੀ ਪਈ ਹੈ ਤੇ ਭਾਂਡਾ ਭਰਿਆ ਪਿਆ ਹੈ। ਬੱਬੂ, ਇਹ ਗੱਡੀ ਕੀ ਰੇਟ ਪਹੁੰਚ ਕਰਦੇ ਆ ਮੋਹਾਲੀ? 7400 ਰੁਪਏ ਪਹੁੰਚ। ਉਹ ਭਰਾਈ ਤਾਂ ਉਹਨਾਂ ਦੀ ਆਪਦੀ ਹੈ? ਭਰਾਈ ਆਪਣੀ, ਭਰਾਈ ਆਪਣੀ, ਭਰਾਈ ਆਪਣੀ। ਮਤਲਬ ਗੱਡੀ ਦਾ ਕਿਰਾਇਆ ਵੀ ਆਪਣਾ, ਉਹ ਵੀ ਆਪਣਾ। 7400 ਰੁਪਏ ਮੋਹਾਲੀ, ਚੰਡੀਗੜ੍ਹ ਜੀ, ਲੁਧਿਆਣੇ ਵੀ, ਲੁਧਿਆਣੇ ਵੀ 7400 ਰੁਪਏ ਪਹੁੰਚ ਕਰਦੇ ਹਾਂ। ਜੇ ਕਿਸੇ ਵੀਰ ਨੇ ਲੈਣੀ ਹੋਵੇ, 73408 81247, ਇੱਕ ਦੂਜਾ ਨੰਬਰ ਹੈ 87299 99916 ਤੇ ਇੱਕ ਬਾਬੂਆਂ ਦਾ ਨੰਬਰ, ਹਾਂ, ਇਹੀ 79737 27535। ਇਹ ਤਿੰਨੇ ਨੰਬਰਾਂ ਤੇ ਕਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ ਜੀ, ਕੋਈ ਦਿੱਕਤ ਨਹੀਂ। ਕਹੀ ਜੀ ਇੱਟ ਚਾਹੀਦੀ ਹੈ, ਵਨ ਫਸਟ ਕਲਾਸ, 1.5 ਨੰਬਰ, 1.25 ਨੰਬਰ, ਚਾਪਾ, ਖੰਗਰ, ਸਾਰਾ ਕੁਝ ਅਵੇਲੇਬਲ ਹੈ। ਤੇ ਲੋਕਲ ਕੀ ਵੇਚਦੇ ਆ?
ਲੋਕਲ 6800।
6800 ਰੁਪਏ ਪਹੁੰਚ। ਮੰਨ ਕੇ ਚੱਲੋ ਸੁਨਾਮ, ਅਜਨਾਲਾ, ਢੰਡੋਲੀ, ਸੂਲਰ ਲਵੇ ਲਵੇ 6400 ਰੁਪਏ, ਕਿੰਨਾ? 6800, ਸੌਰੀ, 6800 ਰੁਪਏ ਜੀ ਲੋਕਲ ਪਹੁੰਚ, ਜਿਹੜਾ ਮੰਨ ਕੇ ਚੱਲੋ 10-15 ਕਿਲੋਮੀਟਰ ਦੇ ਏੜੇ ਗੇੜੇ ਆਉਂਦਾ ਹੈ। ਇੱਟ ਹੈਗੀ ਹੈ ਸਾਰੀ ਫਸਟ ਕਲਾਸ, ਭੇਜਣ ਦੀ ਜ਼ਿੰਮੇਵਾਰੀ ਸਾਡੀ ਹੈ, ਕੋਈ ਇੱਟ ਮਾੜੀ ਕਹਿ ਦੇ ਤਾਂ ਸਾਡੀ ਜ਼ਿੰਮੇਵਾਰੀ ਹੈ। ਉਹ ਦੇਖੋ, ਚੱਠੇ ਚਮਕਣ ਲੱਗ ਨੇ। ਵੈਸੇ ਸਾਡੇ ਕੋਲ ਤਾਂ ਮਾਲ ਹੀ ਨਹੀਂ ਹੈਗਾ ਜੀ, ਵਧੀਆ ਕੁਆਲਿਟੀ ਤੇ ਸਾਫ਼ ਮਾਲ ਹੋਣ ਕਰਕੇ ਸਾਡੇ ਕੋਲ ਤਾਂ ਮਾਲ ਹੀ ਨਹੀਂ ਰੁਕਦਾ ਹੈਗਾ। ਆਹ ਦੇਖੋ ਜੀ, ਆਹ ਦੇਖੋ, ਆਹ ਵੀ ਸਾਰਾ ਸਾਫ਼ ਪਿਆ ਜੀ, ਬਸ ਉਹ ਇੱਕ 1.25 ਨੰਬਰ ਦਾ ਚੱਠਾ ਪਿਆ ਹੋਇਆ ਹੈ, ਹੋਰ ਕੁਛ ਨਹੀਂ ਹੈਗਾ। ਆਹ ਟਾਇਲ ਪਈ ਹੈ, ਟਾਇਲ ਦੀ ਕੀ ਪਹੁੰਚ ਕਰ ਦੋਗੇ?
ਲੋਕਲ 7000। 7000 ਰੁਪਏ ਲੋਕਲ ਟਾਇਲ ਦੀ ਸੇਲ ਹੈ। ਆ ਪਈ ਹੈ ਟਾਇਲ ਜੀ, ਉਹ ਗੱਡੀ ਭਰਨ ਲੱਗ ਰਹੀ ਹੈ। ਵਧੀਆ ਫਸਟ ਕਲਾਸ ਦੀ ਇੱਟ ਹੈ ਜੀ। ਆਹ ਦੇਖੋ ਗੱਡੀ ਭਰਦੀ ਜੀ। ਬਾਈ, ਇੱਕ ਬਾਈ ਦਾ ਕਮੈਂਟ ਆ ਗਿਆ ਵਿੱਚ, ਕਹਿੰਦੇ ਦੁਬਾਰੇ ਜੋਟਾ ਖੜਕਾਇਓ। ਆਹ ਦੇਖੋ ਜੀ, ਘੰਟੀ ਵਾਂਗੂ ਖੜਕਣ ਲੱਗ ਰਹੀ ਹੈ ਜੀ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਸ਼ਿਵ ਸ਼ਕਤੀ BKO Dhandholi Kalan ਤੇ ਜ਼ਰੂਰ ਪਹੁੰਚੋ ਜੀ। ਆਪਣਾ ਨਿਊ ਐਡਰੈਸ ਹੈ ਜੀ, ਸ਼ਿਵ ਸ਼ਕਤੀ BKO Dhandholi Kalan, ਗਊਸ਼ਾਲਾ ਦੇ ਨਾਲ ਨਾਲ ਲੱਗਵੀਂ ਭੱਠਾ ਹੈ ਜੀ, ਚੁਰਸਤੇ 'ਚ ਭੱਠਾ ਪੈਂਦਾ ਜੀ ਆਪਣਾ। ਓਕੇ, ਧੰਨਵਾਦ ਜੀ।